ਤੇ ਪਰ ਅਹੀਂ ਕਹਿੰਨੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੇ ਲੁਪੇਟੀਆਂ ਨਾ ਮਾਤਾ-ਵਾਪਾ ਕਰਦੀ ਆ ਇਹ ਬੇਟੀ ਨੌਕਰੀ ਦਾ ਮਸਲਾ ਕਰਨਾ ਚਾਹੀਦਾ ਬੇਟੀ ਇਹਦੀ ਬੇਟੀਆਂ ਵਿਚਾਰੀਆਂ ਮਾਂ ਮਾਂ ਦਾ ਬਜ਼ੁਰਗੀਆਂ ਵਿਚਾਰੀ ਅੱਛਾ ਤੇ ਹੁਣ ਤੁਹਾਨੂੰ ਬਤਾ ਜੀ ਘਰ ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ ਜੀ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕੀ ਤਾਂ ਕੰਮ ਕਰੇ ਬੜੀ ਜਿਹੜੇ ਸੇ ਕੰਮ ਕਰਦਾ ਸੀ ਉਹਨੂੰ ਵੀ ਕੋਈ ਨਾ ਕੋਈ ਸੋਤਣਾ ਚਾਹੀਦਾ ਆ ਕਿ ਇਹ ਸਾਡੀ ਕੰਪਨੀ ਕੰਮ ਕਰਦਾ ਸੀ ਤੇ ਉਹ ਜਿਹਾ ਅੱਜ ਚਿਰਪੇ ਦੀ ਪਛਾਣ ਹੋ ਗਈ ਆ ਬਈ ਚਲੋ ਇਹਨੇ ਵਿਚਾਰੇ ਨੇ ਪੰਜ ਤੀਹਾਂ ਦੇ ਭਾਈ ਸੋਨੇ ਇੱਥੇ ਉਹ ਅੱਜੇ ਕੜਾਗੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਕੇ ਰਹਿਣ ਬੋਲੀ ਨਿਕਲ ਆਈ ਆ ਤੇ ਜਿਹੜੇ ਦੂਜੇ ਵਿਚਾਰੇ ਸੱਤ ਲੈ ਆਨੇ ਉਹਨਾਂ ਨੂੰ ਤਾਂ ਪਤਾ ਹੀ ਕੋਈ 15 ਸਾਲ ਹੋ ਗਏ ਕੈਨੋ ਪੰਜ ਇਹਦੇ ਪੈਰ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੇ ਲੁਪੇਟੀਆਂ ਨਾ ਮਾਤਾ-ਪਿਤਾ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਦਰਕਾਰਣਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ ਵੀ ਸਾਰਾ ਹੁਣ ਵੇਖੋ ਜਨਾਨੀ ਦੇ ਕਿਤੇ ਆਪਣੀ ਮਾਇਰ ਨੂੰ ਕੰਮ ਨਹੀਂ ਕਰ ਸਕਦੀ ਕਿਤੇ ਹਾਂਜੀ ਹਾਂਜੀ ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਹੀਂ ਕਲਾਸ ਪੜ੍ਹਦੀ ਆ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਇਹਦੀ ਕਹਿੰਦੇ ਆ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਕੋਈ ਇਹਨਾਂ ਦਾ ਸੋਚਣਾ ਚਾਹੀਦਾ ਵਾ ਕਿੰਨੀ ਉਮਰ ਕਿੰਨੀ ਗੁਰਤੀ ਦੀ ਹੋਰ ਪੇ ਦੇ 30 ਸਾਲ ਦੇ 35 ਸਾਲ ਦੇ ਲੱਗ ਜਾਗੇ ਹਾਂ ਮੇਰੇ ਅੱਡੇਥਨੇ ਬਪੂਆ ਮੇਰਾ ਕੋਈ ਹੋਰ ਵੀ ਹੈਗਾ ਪਰਵਾਜ ਕਮਾਉਣ ਵਾਲਾ ਕੋਈ ਨਹੀਂ ਨਹੀਂ ਜੀ ਨਹੀਂ ਜੀ ਨਹੀਂ ਦੀ ਬੀਟੀਆਂ ਵਿਚਾਰੀਆਂ ਮਾ ਮਾਤਾ ਬਜ਼ੁਰਗੀਆਂ ਵਿਚਾਰੀ ਅੱਛਾ ਤੇ ਉਹ ਤੁਹਾਨੂੰ ਬਤਾ ਜੀ ਘਰ ਕੰਮ ਕਰਨ ਵਾਲਾ ਵ ਦੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ ਜੇ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕੀ ਦਾ ਕੰਮ ਕਰ ਰਹੀਆਂ ਜ਼ਮੀਨ ਥੋੜੀ ਆ ਵੇਦਾ ਤੇ ਨਹੀਂ ਕਿ ਥੋੜੀ ਆ ਫਿਰ ਨੌਕਰੀ ਦਿੱਤੀ ਜਾਵੇ ਤੇ ਅਹੀਂ ਇਹਨੇ ਵੀ తెలంగాణ ਚਲੋ ਕੰਪਨੀ ਜਿਹੜੀ ਸੇ ਕੰਮ ਕਰਦਾ ਸੀ ਉਹਨੂੰ ਵੀ ਕੋਈ ਨਾ ਕੋਈ ਸੋਚਣਾ ਚਾਹੀਦਾ ਆ ਕਿ ਇਹ ਸਾਡੀ ਕੰਪਨੀ ਕੰਮ ਕਰਦਾ ਸੀ ਇਹਨੂੰ ਦਜਾ ਵੀ ਮਾਭਾ ਦਿੱਤਾ ਜਾਵੇ ਹਾਂ ਅਸੀਂ ਇਹ ਗੱਲ ਕਰਦੇ ਆ ਇਹ ਵੀ 22 ਦਿਨ ਲੱਗੇ ਜੀ 22 ਦਿਨ ਹਾਂ ਜੀ ਚਿਰਪੇ ਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਨਸਤੀ ਕਾਨੇ ਚ ਪਾਈ ਤੇ ਉਹ ਅਜੋ ਜੇ ਕੜਾ ਗੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਅਗੇ ਰਹਿਣ ਬੋਲੀ ਨਿਕਲਾਈ ਆ ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ ਉਹਨਾਂ ਦਾ ਤਾਂ ਪਤਾ ਕੋਈ ਨਹੀਂ ਕੀ ਹੋਣਾ ਆਪ ਵੀ ਜਦ ਰਿਸੀ ਉਹ ਵੀ ਨੈ ਚੁਕਾ ਤੇ ਕੋਈ ਕਮਾਉਣ ਵਾਲਾ ਨਹੀਂ ਗਾ ਬਹੁਤ ਮੁਸ਼ਕਲ ਆ ਰਿਹਾ ਜਦ ਮਾਤਾ ਆ ਜਾਂਦੀ ਉਹ ਵੀ ਵਿਚਾਰੀ ਬਹੁਤ ਹੀ ਭਰੇਈ ਆ ਜਿਵੇਂ ਰੋਟੀ ਦੀ ਵੀ ਆਸ ਹੋਣੀ ਪੁੱਟਦੇ ਤੇ ਇਤਹਾਸ ਦੀ ਤੇ ਕੋਈ ਕਮਾਉਣ ਨੂੰ ਆ ਕੋਈ ਨਹੀਂ ਤੇ ਬਹੁਤ ਘਾਤਾ ਮੜੇ ਹਾਲਤ ਨੇ ਇਹ ਇਹ ਦੇਖੋ ਗਾਲੀ ਗਾਲੀ ਸਰਕਾਰ ਕੋਈ ਇਹ ਮੌਕਾ ਦੇ ਵੀ ਨਾ ਨਹੀਂ ਸਹਾਇਤਾ ਕੀਤੀ ਜਾਵੇ ਕੋਈ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਹ ਫੜਨ ਵਾਲਾ ਕੋਈ ਨਹੀਂ ਰਿਸ਼ਤੇਦਾਰ ਨਹੀਂ ਕੋਈ ਨਹੀਂ ਮਾਰੇ ਨਿਮਛੜੀ ਗਰੀਬ ਨੇ 15 ਸਾਲ ਹੋ ਗਏ ਗਏ ਨੂੰ ਹਾਂਜੀ ਇਹਦੇ ਪੈਰਾਂ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੇ ਲੋਪੇਟੀਆਂ ਨਾ ਮਾਤਾ ਪਿਓ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਲਗਾਣਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ ਬੇਸਾਰਾ ਹੁਣ ਵੇਖੋ ਜਨਾਨੀ ਦੇ ਕੇ ਤੇ ਆਪਣੀ ਮਾਇਰ ਨੂੰ ਕੰਮ ਨਹੀਂ ਕਰ ਸਕਦੀ ਕਿਤੇ ਹਾਂਜੀ ਹਾਂਜੀ ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਹੀਂ ਕਲਾਸ ਪੜ੍ਹਦੀ ਆ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਅਸਿਹੜੇ ਕਹਿੰਨੇ ਆ ਪੰਜਾਬ ਸਰਕਾਰ ਨੂੰ ਕਹਿੰਨੇ ਆ ਵੀ ਕੋਈ ਉਹਨਾਂ ਦਾ ਸੋਚਣਾ ਚਾਹੀਦਾ ਵਾ ਕਿੰਨੀ ਉਮਰ ਕਿੰਨੀ ਗੁਰਤੀ ਦੀ ਹੋਰ ਪੇ ਦੇ 30 ਸਾਲ ਦੇ 35 ਸਾਲ ਦੇ ਲੱਗ ਜਾਗੇ ਹਾਂ ਮੇਰੇ ਅੱਦੇ ਹੱਥ ਨੇ ਭੱਈਆ ਮੇਰਾ ਕੋਈ ਹੋਰ ਵੀ ਹੈਗਾ ਪਰਵਾਜ਼ ਖਮਾਉਣ ਵਾਲਾ ਕੋਈ ਨਹੀਂ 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 ਦੀ ਬੇਟੀਆਂ ਵਿਚਾਰੀਆਂ ਮਾ ਮਾਤਾ ਬਜ਼ੁਰਗੀਆਂ ਵਿਚਾਰੀ ਅੱਛਾ ਤੇ ਹੁਣ ਤੁਹਾਨੂੰ ਬਤਾ ਜੀ ਘਰ ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ ਜੀ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕੀ ਦਾ ਕੰਮ ਕਰ ਰਹੀਆਂ ਜ਼ਮੀਨ ਥੋੜੀ ਆ ਵੇਦਾ ਤੇ ਨਹੀਂ ਕਿ ਥੋੜੀ ਆ ਪਰ ਨੌਕਰੀ ਦਿੱਤੀ ਜਾਵੇ ਤਹੀਂ ਆਨੇ ਅਬੀ ਤੇਲੰਗਾਨਾ ਚਲੋ ਕੰਪਨੀ ਜਿਦਾਂ ਸੇ ਕੰਮ ਕਰਦਾ ਸੀ ਉਹਨੂੰ ਵੀ ਕੋਈ ਨਾ ਕੋਈ ਸੋਚਣਾ ਚਾਹੀਦਾ ਆ ਕਿ ਇਹ ਸਾਡੀ ਕੰਪਨੀ ਕੰਮ ਕਰਦਾ ਸੀ ਇਹਨੂੰ ਦਜਾ ਵੀ ਮਾਭਾ ਦਿੱਤਾ ਜਾਵੇ ਹੂੰ ਅਜਿਹੀ ਗੱਲ ਕਰਦੇ ਆ ਇਹ ਵੀ 22 ਦਿਨ ਲੱਗੇ ਜੀ 22 ਦਿਨ ਹਾਂ ਜੀ ਸਿਰਫ ਉਹਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਨਸਤੀ ਕਾਨੇ ਚ ਪਾਈ ਸੋਨੇ ਤੇ ਉਹ ਅੱਜੋ ਜੇ ਕੜਾ ਗੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਅੱਗੇ ਰਹਿਣ ਬੋਰੀ ਨਿਕਲਾਈ ਆ ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ ਉਹਨਾਂ ਦਾ ਤਾਂ ਪਤਾ ਕੋਈ ਨਹੀਂ ਜੀ ਕੀ ਹੋਣਾ ਅਬੂ ਜਰੂਰੀ ਉਹ ਵੀ ਮਰ ਚੁਕਾ ਤੇ ਕੋਈ ਕਮਾਉਣ ਵਾਲਾ ਨਹੀਂ ਗਾ ਬਹੁਤ ਮੁਸ਼ਕਲ ਕਾਰਿਆ ਜਦ ਮਾਤਾ ਯਾ ਤੇ ਉਹ ਵੀ ਵਿਚਾਰੀ ਬਹੁਤ ਹੀ ਭਰੇ ਹੀ ਆ ਜੋ ਰੋਟੀ ਦੀ ਵੀ ਆਸ ਹੋ ਨਹੀਂ ਪੁੱਟਦੇ ਸੀ ਇਤਿਹਾਸ ਸੀ ਤੇ ਕੋਈ ਕਮਾਉਣ ਨੂੰ ਆ ਕੋਈ ਨਹੀਂ ਤੇ ਬਹੁਤ ਘਾਤ ਮਾਰੇ ਹਾਲਤ ਨੇ ਇਹਦੇ ਉਹ ਗੱਲ ਕਰੀ ਸਰਕਾਰ ਕੋਈ ਇਹ ਮਦਦ ਕਰ ਜੇ ਇਹ ਨਾਲ ਹੀ ਸਹਾਇਤਾ ਕੀ ਕੀ ਜਾਵੇ ਕੋਈ ਹੋਰ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਹ ਫੜਨ ਵਾਲਾ ਕੋਈ ਨਹੀਂ ਰਿਸ਼ਤੇਦਾਰ ਨਹੀਂ ਕੋਈ ਨਹੀਂ ਮਾਰੇ ਨੇ ਵਿਚਾਰੀ ਗਰੀਬ ਨੇ